ਬਰਨਾਲਾ ਦੇ ਪਿੰਡ ਕਾਲੇਕੇ 'ਚ ਚੱਲੀਆਂ ਗੋਲੀਆਂ, ਇੱਕ ਦੀ ਮੌਤ, ਇੱਕ ਗੰਭੀਰ ਜ਼ਖਮੀ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਜ਼ਖਮੀ ਨੌਜਵਾਨ ਜਸਪਾਲ ਸਿੰਘ ਨੇ ਦੱਸਿਆ ਕਿ ਉਹ ਅਤੇ ਉਸ ਦਾ ਭਰਾ ਰੁਪਿੰਦਰ ਸ਼ਰਮਾ ਪਿੰਡ ਦੇ ਪੰਜਾਬ ਨੈਸ਼ਨਲ ਬੈਂਕ ਕੋਲ ਖੜ੍ਹੇ ਸਨ, ਜਿੱਥੇ ਪਿੰਡ ਦੇ ਪੰਦਰਾਂ ਤੋਂ ਵੀਹ ਨੌਜਵਾਨਾਂ ਨੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ। ਹਮਲਾਵਰਾਂ ਨੇ ਆਉਂਦੇ ਹੀ ਉਨ੍ਹਾਂ ਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਅਤੇ ਪਹਿਲੀ ਗੋਲੀ ਸਿੱਧੀ ਉਨ੍ਹਾਂ ਤੇ ਲੱਗੀ। ਉਸ ਦੇ ਭਰਾ ਦੇ ਸਿਰ ਵਿੱਚ ਵੀ ਗੋਲੀ ਲੱਗੀ ਸੀ, ਜਿਸ ਕਾਰਨ ਉਸ ਦੀ ਮੌਤ ਹੋ ਗਈ ਸੀ। ਉਸ ਨੇ ਦੱਸਿਆ ਕਿ ਹਮਲਾਵਰਾਂ ਦੀ ਮ੍ਰਿਤਕ ਰੁਪਿੰਦਰ ਨਾਲ ਰੰਜਿਸ਼ ਸੀ ਅਤੇ ਕੁਝ ਦਿਨ ਪਹਿਲਾਂ ਧਨੌਲਾ ਵਿਖੇ ਉਸ ਦੀ ਕੁੱਟਮਾਰ ਕੀਤੀ ਸੀ। ਇਸ ਸੰਬੰਧੀ ਪਿੰਡ ਦੇ ਐਂਬੂਲੈਂਸ ਚਾਲਕ ਹਰਦੀਪ ਸਿੰਘ ਨੇ ਦੱਸਿਆ ਕਿ ਉਨ੍ਹਾਂ ਦੇ ਪਿੰਡ ਦੇ ਨੌਜਵਾਨਾਂ ਦੀ ਆਪਸੀ ਦੁਸ਼ਮਣੀ ਸੀ, ਜਿਸ ਕਾਰਨ ਪਿੰਡ 'ਚ ਗੋਲੀਬਾਰੀ ਹੋਈ। ਇਸ ਲੜਾਈ ਤੋਂ ਬਾਅਦ ਪਿੰਡ ਦੇ ਹੀ ਕਿਸੇ ਵਿਅਕਤੀ ਨੇ ਉਨ੍ਹਾਂ ਨੂੰ ਫੋਨ ਤੇ ਸੂਚਨਾ ਦਿੱਤੀ, ਜਿਸ ਤੋਂ ਬਾਅਦ ਉਹ ਦੋਵੇਂ ਨੌਜਵਾਨਾਂ ਨੂੰ ਐਂਬੂਲੈਂਸ ਵਿੱਚ ਸਰਕਾਰੀ ਹਸਪਤਾਲ ਧਨੌਲਾ ਲੈ ਕੇ ਆਏ। ਉਨ੍ਹਾਂ ਦੱਸਿਆ ਕਿ ਇੱਕ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ।
ਹਾਂਜੀ ਜੀ, ਕੀ ਨਾਮ ਹੈ?
ਮੇਰਾ ਨਾਮ ਹਰਦੀਪ ਸਿੰਘ ਹੈ ਜੀ।
ਕੀ ਮਾਮਲਾ ਹੋਇਆ, ਕੀ ਗੱਲ ਹੋਈ ਹੈ?
ਇਹ ਕੋਈ ਪੁਰਾਣੀ ਇਹਨਾਂ ਦੀ ਰੰਜਿਸ਼ ਸੀ ਜੀ, ਕੋਈ ਲੜਾਈ ਪੜਾਈ ਚੱਲ ਰਹੀ ਸੀ। ਉਹ ਸੰਬੰਧ ਚ ਇਹਨਾਂ ਦਾ ਕੋਈ ਲੜਾਈ ਦੇ ਵਿੱਚ ਜਦੋਂ ਫਾਇਰ ਵੱਜੇ ਨੇ ਜੀ, ਮੈਨੂੰ ਉੱਥੋਂ ਕਿਸੇ ਨੇ, ਮੈਂ ਐਂਬੂਲੈਂਸ ਚਲਾਉਣਾ ਹੈ, ਗੁਰੂ ਗੁਰੂ ਘਰ ਦੀ ਪਾਈ ਹੋਈ ਹੈ ਸਾਡੀ, ਮੈਂ ਉਹਦਾ ਡਰਾਈਵਰ ਹਾਂ ਜੀ। ਤੇ ਉੱਥੋਂ ਮੈਨੂੰ ਕਿਸੇ ਮੁੰਡੇ ਨੇ ਫੋਨ ਕਰਿਆ ਸੀ, ਸਾਡੇ ਨਗਰ ਦੇ ਨੇ, ਪਿੰਡ ਦੇ ਨੇ। ਉਹ ਕਹਿੰਦਾ ਵੀ ਐਂ ਕਰਕੇ ਮੁੰਡੇ ਦੇ ਗੋਲੀ ਵੱਜ ਗਈ, ਵੀ ਆ ਕੇ ਛੇਤੀ ਲੈ ਕੇ ਜਾਓ। ਤੇ ਮੈਂ ਐਂਬੂਲੈਂਸ ਲੈ ਕੇ ਗਿਆ ਜੀ, ਫਿਰ ਇਹਨਾਂ ਨੂੰ ਮੈਂ ਲੈ ਕੇ ਆਇਆ ਧਨੌਲੇ ਜੀ, ਧਨੌਲੇ ਆਪਣੇ ਹਸਪਤਾਲ ਸਰਕਾਰੀ 'ਚ। ਤੇ ਬਾਕੀ ਤੁਸੀਂ ਸਾਹਮਣੇ ਹੀ ਆ ਜੀ ਹੁਣ ਮੁੰਡੇ, ਇੱਕ ਤਾਂ ਡੈਥ ਹੋ ਗਈ ਜੀ ਮੁੰਡੇ ਦੀ, ਇੱਕ ਦੇ ਹੱਥ ਵਿੱਚ ਜੀ ਪੈਰ ਨਾਲ।
ਡੈਥ ਉਹਦੀ ਮੌਕੇ ਤੇ ਹੀ ਹੋ ਗਈ ਸੀ ਉੱਥੇ?
ਹਾਂ, ਉਹਦੀ ਮੌਕੇ ਦੀ ਜੋ ਅਸੀਂ ਗੱਡੀ 'ਚ ਪਾਇਆ, ਉਹਦੀ ਡੈਥ ਦੀ, ਡੈਡ ਦੀ ਜੀ। ਤੇ ਕੋਈ ਇਹ ਤੋਂ ਬਾਅਦ ਉਹਦੀ ਡੈਡ ਦੀ ਮੁੰਡਾ ਜੀ।
ਹਾਂਜੀ ਵੀਰੇ, ਕੀ ਨਾਮ ਹੈ?
ਮੇਰਾ ਨਾਮ ਜਸਪਾਲ ਸਿੰਘ ਜੀ।
ਤੇ ਕੀ ਮਾਮਲਾ ਹੋਇਆ, ਕੀ ਗੱਲ ਹੋਈ ਹੈ?
ਉਹ ਜੀ ਹੁਣ ਤੋਂ ਇੱਕ ਘੰਟਾ ਕੁ ਪਹਿਲਾਂ ਦੀ ਗੱਲ ਹੈ ਜੀ, ਆਏ ਤੇ ਉਹਨਾਂ ਕੋਲੇ ਪਿਸਟਲ ਸੀ, ਸਾਡੇ ਪਿੰਡ ਦੀ ਸੀਗੇ ਜੀ ਨੰਗ ਜੀ।
ਕੌਣ ਸੀਗੇ? ਅੱਛਾ।
ਹਾਂਜੀ, ਤੇ ਪਿਸਟਲ ਸੀਗੇ ਉਹਨਾਂ ਕੋਲੇ ਦੋ, ਫਾਇਰ ਮਾਰਿਆ ਹੁਣ ਸਾਰ ਜੀ, ਹੋਰ ਤਾਂ ਕੋਈ ਗੱਲਬਾਤ ਨਹੀਂ।
ਕਿੱਥੇ ਸੀਗੇ, ਪੂਰੀ ਡਿਟੇਲ ਦੱਸੋ ਵੀ ਤੁਸੀਂ ਕਿੱਥੇ ਖੜੇ ਸੀਗੇ?
ਸਾਡੇ ਪਿੰਡ ਕਾਲੇ ਕੇ ਪਿੰਡ 'ਚ ਹੀ ਸੀ ਜੀ।
ਕਿੱਥੇ ਖੜੇ ਸੀ ਤੁਸੀਂ?
ਅਸੀਂ ਆਪਦਾ ਬੈਂਕ ਕੋਲੇ ਖੜੇ ਸੀ ਜੀ, ਏਟੀਐਮ ਕੋਲੇ।
ਹੂੰ।
ਹਾਂਜੀ, ਉੱਥੇ ਆ ਕੇ ਫਾਇਰਿੰਗ ਹੋਈ ਹੈ ਜੀ, ਫਾਇਰ ਮਾਰੇ ਉਹਨਾਂ ਨੇ। ਹੋਰ ਉਹ ਹੋਣੇ ਜੀ ਪੰਦਰਾਂ ਵੀਹ ਕੁ ਪੀੜਾਂ ਹੈਗੀਆਂ ਸੀ ਜੀ।
ਕਿੰਨੇ ਜਾਣੇ ਸੀਗੇ? ਹੂੰ। ਤੁਹਾਡੇ ਨਾਲ ਕੌਣ ਸੀਗੇ ਸਾਥੀ?
ਮੇਰਾ ਨਾਲ ਮੇਰਾ ਭਾਈ ਸੀ ਜੀ ਰੁਪਿੰਦਰ ਸ਼ਰਮਾ।
ਹੂੰ। ਤੁਸੀਂ ਇਕੱਲੇ ਦੋ ਜਾਣੇ ਹੀ ਸੀਗੇ?
ਉਹ ਨਾ, ਅਸੀਂ ਚਾਰ ਜਾਣੇ ਸੀਗੇ ਜੀ, ਦੋ ਮੋਟਰਸਾਈਕਲਾਂ ਤੇ ਸੀਗੇ ਜੀ।
ਅੱਛਾ ਜੀ।
ਹਾਂਜੀ। ਹੁਣ ਤੁਹਾਨੂੰ ਘੇਰ ਲਿਆ? ਨਾ, ਘੇਰਿਆ ਨਹੀਂ ਜੀ, ਆਉਣ ਸਾਰ ਸਿੱਧਾ ਫਾਇਰ ਹੀ ਮਾਰਿਆ ਜੀ।
ਕਿਹਦੇ ਵੱਜਿਆ ਪਹਿਲਾ ਪੈਰ ਉਹਨਾਂ ਨੂੰ?
ਪਹਿਲਾ ਫਾਇਰ ਮੇਰੇ ਵੱਜਿਆ ਜੀ।
ਹੱਥ ਦੇ?
ਹਾਂਜੀ।
ਅੱਛਾ।
ਤੇ ਦੂਜਾ ਉਹਦੇ ਵੱਜ ਗਿਆ, ਉਹਦਾ ਮੈਨੂੰ ਪਤਾ ਨਹੀਂ ਲੱਗਿਆ ਜੀ। ਉਹਦੇ ਵੱਜਣ ਦਾ ਇਦੋਂ ਬਾਅਦ ਮੈਨੂੰ ਕੋਈ ਪਤਾ ਨਹੀਂ ਜੀ।
ਮਤਲਬ ਹੋਰ ਵੀ ਹਥਿਆਰ ਸੀਗੇ? ਕੀ ਰੌਲਾ ਕੀ ਸੀ, ਰੰਜਿਸ਼ ਕੀ?
ਹਾਂ, ਹਥਿਆਰ ਹੈਗੇ ਸੀ ਜੀ, ਗੜਾਸੇ ਗੜੂਸੇ ਹੈਗੇ ਸੀ, ਹੋਰ ਹਥਿਆਰ ਹੈਗੇ ਸੀ ਜੀ।
ਰੰਜਿਸ਼ ਕੀ ਆ, ਕਾਰਨ ਕੀ ਆ ਲੜਾਈ?
ਰੰਜਿਸ਼ ਜੀ, ਇਹਨੂੰ ਇੱਕ ਦੋ ਵਾਰੀ ਧਨੌਲੇ ਕੁੱਟ ਗਏ ਜੀ ਉਹ ਇੱਥੇ ਆਪਣੇ ਬੱਸ ਸਟੈਂਡ ਤੇ ਹੀ। ਉਹੀ ਗੱਲ ਚੱਲ ਰਹੀ ਸੀ ਇਹਨਾਂ ਦੀ ਕੋਈ। ਇਹ ਰੰਜਿਸ਼ ਹੈ ਜੀ ਸਾਰੀ।
ਕਿੰਨੇ ਕੁ ਸਮੇਂ ਤੋਂ ਪਹਿਲਾਂ ਦੀ ਜਿਹੜੀ ਲੜਾਈ ਚੱਲ ਰਹੀ ਹੈ ਰੰਜਿਸ਼ ਦੀ?
ਇਹ ਰੰਜਿਸ਼ ਜੀ ਕੋਈ ਆਹ ਬਸ ਥੋੜੇ ਦਿਨਾਂ ਦੀ ਹੈ ਜੀ ਗੱਲ ਇਹਦੀ, ਪੰਜ ਪੰਜ ਛੇ ਦਿਨਾਂ ਦੀ ਗੱਲ ਹੈ ਜੀ। ਇਹਨੂੰ ਦੋ ਵਾਰੀ ਇਹਦੇ ਨਾਲ ਪਹਿਲਾਂ ਲੜ ਪਏ ਸੀ ਇੱਥੇ ਜੀ ਧਨੌਲੇ।
ਕਿੰਨੇ ਕੀ ਹੈਗਾ, ਜਾਣਦੇ ਹੋ ਤੁਸੀਂ ਉਹਨਾਂ ਨੂੰ ਕੌਣ ਸੀਗੇ?
ਹਾਂਜੀ, ਸਾਡੇ ਪਿੰਡ ਦੀ ਨੇ ਜੀ।
ਕੀ ਨਾਮ ਸੀਗੇ ਉਹਨਾਂ ਦੇ?
ਇੱਕ ਤਾਂ ਜੀ ਮੁੰਨਾ ਜੀ, ਇੱਕ ਕਿੰਦੀ ਚੋਰ ਆ, ਤੇ ਇੱਕ ਜੀ ਆਹ ਇੱਥੋਂ ਆ ਸਾਡੇ ਗੁਆਂਢ ਤੋਂ ਹੀ ਆ ਜੀ ਮੁੰਡਾ, ਮੈਂ ਠੋਲੂ ਠੋਲੂ ਕਹਿ ਦਿੰਦੇ ਨੇ ਜਵਾਕ ਜਿਹਾ ਜੀ। ਪੰਜ ਚਾਰ ਦਾ ਮੈਨੂੰ ਪਤਾ ਜੀ ਇਹਨਾਂ ਦਾ, ਹੋਰ ਮੈਨੂੰ ਪਤਾ ਨਹੀਂ ਸੀ ਜਿਹੜੇ ਇੱਕ ਦੋ ਹੈਗੇ ਹੁਣ।
ਕੋਈ ਸਾਬਕਾ ਫੌਜੀ ਦਾ ਨਾਂ ਰਿਹਾ ਉਹ
ਹਾਂ, ਸੰਨਾ ਦਾ ਜੀ ਇੱਕ, ਉਹ ਦੋਗਲਾ ਬੰਦਾ ਜੀ, ਇਹਦੇ ਨਾਲ ਵੀ ਗੱਲ ਕਰਦਾ ਸੀ, ਉਹਨਾਂ ਨਾਲ ਵੀ ਗੱਲ ਕਰਦਾ ਸੀ ਜੀ ਉਹ।
ਉਹ ਅੱਜ ਹੈਗਾ ਸੀ ਵਿੱਚ?
ਉਹ ਅੱਜ ਉਹਨੀ ਉਹਦੇ ਹੀ ਅਸਲਾ ਸੀਗਾ ਜੀ, ਉਹਦੇ ਕੋਲੋਂ ਸਾ- ਸਾਰਾ ਕੁਝ ਆਇਆ ਹੋਇਆ ਜੀ।
ਅੱਛਾ, ਅਸਲੇ ਕਿਹੜੇ ਸੀਗੇ, ਲਾਇਸੈਂਸੀ ਸੀ ਕਿ ਕੋਈ ਹੋਰ ਉਸ ਤੋਂ ਬਾਅਦ?
ਹਾਂਜੀ, ਲਾਇਸੈਂਸੀ ਤਾਂ ਹੁਣ ਜੀ ਚੋਣ ਜਾਬਤੇ 'ਚ ਕਿੱਥੇ ਹੋਣਗੇ ਜੀ, ਸਾਰੇ ਦੂਜੇ ਹੀ ਸੀਗੇ ਜੀ।
ਹੂੰ। ਉਸ ਤੋਂ ਬਾਅਦ ਫਿਰ ਤੁਹਾਨੂੰ ਹਸਪਤਾਲ ਕੌਣ ਲੈ ਕੇ ਆਇਆ?
ਹਸਪਤਾਲ ਜੀ ਮੇਰਾ ਸਾਡੇ ਘਰਾਂ ਚੋਂ ਹੀ ਆ ਮੁੰਡਾ, ਉਹ ਲੈ ਕੇ ਆਇਆ ਜੀ ਆ
ਐਂਬੂਲੈਂਸ।
ਐਂਬੂਲੈਂਸ।
ਦੂਜੇ ਵੀ ਬੰਦੇ ਕੋਈ ਜ਼ਖਮੀ ਹੋਇਆ ਤੁਹਾਡੇ ਨਾਲ ਦੇ ਹੋਏ?
ਨਾ, ਅਸੀਂ ਦੋ, ਮੇਰੇ ਹੱਥ ਤੇ ਫਾਇਰ ਵੱਜਿਆ ਜੀ, ਉਹਦੇ ਸਿਰ 'ਚ ਵੱਜ ਗਿਆ ਜੀ, ਉਹਦੀ ਡੈਥ ਹੋ ਗਈ ਜੀ ਭਾਈ ਜੀ ਮੇਰੇ ਦੀ ਜੀ।